ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਕਹੋਗੇ ਹੱਸੀ ਜਾਂਦੀ ਹੈ ਜੀ, ਦੀਪੂ ਬਹਿਬਤਾਂ ਕਰੀ ਜਾਂਦਾ ਵੀਡੀਓ ਬਣਾਉਂਦਾ ਤੇ ਹਾਸੀ ਨਿਕਲ ਜਾਂਦੀ ਹੈ ਫਿਰ। ਤੇ ਆਪਣਾ ਪਤਾ ਜੀ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਦਸਮੇਸ਼ ਨਗਰ, ਗਲੀ ਨੰਬਰ ਦੋ। ਕਿਸੇ ਨੇ ਵੀ ਆਉਣਾ ਹੋਵੇ ਤਾਂ ਪਲੀਜ਼ ਫੋਨ ਕਰਕੇ ਆਉਣਾ ਹੈ। ਤੇ ਆਪਣਾ ਕੱਪੜਾ ਆਨਲਾਈਨ ਸਾਰੇ ਕਿਤੇ ਜਾਂਦਾ ਹੈ ਤੇ ਕੈਸ਼ ਔਨ ਡਿਲੀਵਰੀ ਆਪਣੇ ਕੋਲ ਬਿਲਕੁਲ ਨਹੀਂ ਹੈਗੀ, ਆਪਾਂ ਆਨਲਾਈਨ ਹੀ ਪੇਮੈਂਟ।
ਤੇ ਇਹ ਗੱਲ ਆਪਾਂ ਬਾਰ-ਬਾਰ ਕਹਿੰਦੇ ਹਾਂ ਜੀ, ਜੇ ਕਿਸੇ ਨੇ ਆਉਣਾ ਹੁੰਦਾ ਜੀ ਇੱਕ ਦਿਨ ਪਹਿਲਾਂ ਪਲੀਜ਼ ਫੋਨ ਕਰਕੇ ਪੁੱਛ ਲਿਆ ਕਰੋ ਜੀ, ਇੱਕ ਦਿਨ ਪਹਿਲਾਂ ਆਉਣ ਤੋਂ।
ਆਹ ਆ ਗਏ ਜੀ ਪੂਰੇ ਵਧੀਆ ਬ੍ਰਾਂਡ ਦਾ ਸੂਟ। ਆ ਇਹਦਾ ਗਲਾ ਬਣਿਆ ਹੋਇਆ ਤੇ ਨਾਲ ਇਹਦੇ ਆਹ ਤਣੀਆਂ ਲੱਗੀਆਂ ਹੋਈਆਂ। ਤਣੀਆਂ ਤੁਸੀਂ ਚਾਹੋ ਰੱਖ ਲਓ, ਨਹੀਂ ਤੁਹਾਡਾ ਜੀ ਕਰਦਾ ਤਾਂ ਤੁਸੀਂ ਇਹ ਤਣੀਆਂ ਨਾ ਵੀ ਰੱਖੋ। ਆਹ ਦੇਖੋ ਜੀ, ਤਣੀਆਂ ਜੀ ਇਹਦੇ ਨਾਲ ਬਣੀਆਂ ਹੋਈਆਂ। ਤੇ ਇਹਦੇ ਨਾਲ ਆ ਜੀ ਆਹ ਡਾਟਸ ਵਾਲੀ ਵਾਈਟ ਸਲਵਾਰ ਤੇ ਪਿਓਰ ਕਾਟਨ ਦੇ ਸੂਟ ਹੈ ਜੀ। ਤੇ ਬਹੁਤ ਵਧੀਆ ਮਹਿੰਗੀ ਇਹਨਾਂ ਦੇ ਫਿਨਿਸ਼ਿੰਗ ਵਾਲੀ ਲੈਸ ਲੱਗੀ ਹੁੰਦੀ ਆ, ਦੇਖੋ। ਤੇ ਇਹ ਘੱਟੋ ਘੱਟ ਤੁਸੀਂ ਪੰਤਾਲੀ ਛਿਆਲੀ ਇੰਚ ਕਮੀਜ਼ ਤਿਆਰ ਕਰ ਸਕਦੇ ਹੋ। ਲੰਬਾਈ ਇਹਨਾਂ ਦੀ ਬਹੁਤ ਹੈ ਸੂਟਾਂ ਦੀ, ਜਿਹੜੇ ਮੈਂ ਤੁਹਾਨੂੰ ਸੂਟ ਦਿਖਾ ਰਹੀ ਹਾਂ। ਇਹਨਾਂ ਸੂਟਾਂ ਦੀ ਕੀਮਤ ਹੈ ਜੀ ਸਿਰਫ ਚਾਰ ਸੌ ਚਾਲੀ। ਪਿਓਰ ਦੇ ਸੂਟ ਹੈ ਜੀ, ਭੋਰਾ ਇਹਨਾਂ ਦੀ ਕੋਈ ਕੰਪਲੇਂਟ ਨਹੀਂ, ਬਹੁਤ ਵਧੀਆ ਕਾਟਨ ਦੇ ਸੂਟ ਹੈ। ਇਹ ਕਾਲੇ ਦੇ ਵਿੱਚ ਆਪਣੇ ਕੋਲੇ ਹੈਗੇ ਆ ਜੀ ਚਾਰ ਸੂਟ ਜੀ। ਇੱਕ ਸੂਟ ਦਾ ਚਾਰਜ ਪੈਂਹਠ ਰੁਪਈਏ ਹੈ ਜੀ। ਇਸ ਕਲਰ ਚ ਆਉਣਗੇ ਜੀ ਦੋ, ਲਿਆਂਦੇ ਇਹ ਚਾਰ ਸੀ, ਕਿਉਂਕਿ ਅੱਜ ਅਸੀਂ ਵੀਡੀਓ ਬਣਾਉਣ ਲੱਗਣ ਦੀ ਖਾਤਰ ਇਹਨਾਂ ਨੂੰ ਦੁਕਾਨ 'ਚ ਲਿਆ ਕੇ ਧਰਿਆ ਸੀਗਾ ਤੇ ਫਿਰ ਕੋਈ ਲੈ ਗਿਆ ਜੀ ਇਹ। ਆ ਫੜੀ ਜੀ ਕੁਛ, ਆ ਦੇਖੋ ਜੀ। ਤੇ ਇਹਦੇ ਨਾਲ ਆ ਜੀ ਆਹ ਵਾਲੀ ਬਾਟਮ। ਓਨਲੀ ਚਾਰ ਸੌ ਚਾਲੀ ਦਾ ਪਿਓਰ ਕਾਟਨ ਦਾ ਸੂਟ, ਬ੍ਰਾਂਡ ਦਾ ਸੂਟ ਆ, ਬਿਲਕੁਲ ਫਿੱਟ ਦਾ ਨਹੀਂ, ਕੋਈ ਕੰਪਲੇਂਟ ਨਹੀਂ ਇਹਦੀ। ਇਹਦੇ ਵਿੱਚ ਨੇ ਜੀ ਦੋ, ਆਏ ਤਾਂ ਇਹ ਚਾਰ ਸੀ ਬਟ ਦੋ ਰਹਿ ਗਏ ਜੀ। ਇਹਦੇ ਵਿੱਚ ਤਾਂ ਕਾਫੀ ਆ ਗਏ ਜੀ। ਇਹ ਪਹਿਲਾਂ ਵੀ ਆਏ ਸੀ, ਪਹਿਲਾਂ ਵਾਲੇ ਵਿਕ ਗਏ, ਆਪਾਂ ਦੁਬਾਰੇ ਹੁਣ ਫੇਰ ਲਿਆਂਦੀ। ਚਾਰ ਸੌ ਚਾਲੀ ਤੇ ਪੈਂਹਠ ਰੁਪਏ ਇੱਕ ਸੂਟ ਦੀ ਚਾਰਜਿੰਗ ਹੈ ਜੀ। ਤੁਸੀਂ ਜਿੱਥੇ ਕਹੋਗੇ ਅਸੀਂ ਉੱਥੇ ਪਹੁੰਚਾਵਾਂਗੇ। ਇਹ ਹੈ ਜੀ ਫਰੋਜੀ ਕਲਰ ਤੇ ਇਹਦੀ ਡਾਟਸ ਵਾਲੀ ਸਲਵਾਰ ਹੈ ਜੀ। ਆਹ ਦੇਖੋ ਜੀ, ਇਹਦੇ ਵਿੱਚ ਵੀ ਆ ਗਏ ਕਾਫੀ ਸੂਟ ਆ ਗਏ, ਜਿਹਦੇ ਵਿੱਚ ਤਾਂ ਹੈਗੇ ਨੇ ਘੱਟੋ ਘੱਟ ਸੱਤ ਅੱਠ ਸੂਟ। ਆ ਚੱਕੋ ਜੀ, ਫੇਰ ਇਹਦੇ ਨਾਲ ਦੇ ਆ ਗਏ ਹੈ ਜੀ ਆਹੀ ਪਿੰਕ ਜੇ। ਆਹ ਦੇਖੋ ਜੀ, ਪਿੰਕ ਨਾਲ ਡਾਟਸ ਵਾਲੀ ਸਲਵਾਰ ਹੈ ਜੀ। ਆਹ ਦੇਖੋ, ਉਹ ਫਰੋਜੀ ਸੀ ਦੀਪੂ ਤੇ ਥੱਲੇ ਲੜ ਜਾ ਮੁੜਿਆ ਪਿਆ ਨੂੰ ਦਿਖਾ ਥੱਲੇ।
ਦਿਖਾ ਤੀ ਲੈਸ।
ਹਾਂ, ਥੱਲੇ ਫਿਨਿਸ਼ਿੰਗ ਹੈ ਜੀ ਬਹੁਤ ਵਧੀਆ ਲੈਸ ਦੀ। ਤੇ ਇਹ ਆ ਗਿਆ ਜੀ ਪਿੰਕ ਜਿਹਾ ਕਲਰ ਹੈ, ਬਹੁਤ ਸੋਹਣਾ ਕਲਰ ਹੈ, ਇਦਾਂ ਦਾ ਹੀ ਕਲਰ ਹੈ ਇਹ। ਇਹਦੇ ਵਿੱਚ ਵੀ ਹੈਗੇ ਆ ਜੀ ਚਾਰ ਤੋਂ ਪੰਜ ਸੂਟ। ਕਿਸੇ ਨੇ ਵੀ ਮੰਗਾਉਣੇ ਹੋਣ, ਸਕਰੀਨਸ਼ਾਟ ਲੈ ਕੇ ਭੇਜੋ। ਚਾਰ ਸੌ ਚਾਲੀ ਦਾ ਸੂਟ ਹੈ ਤੇ ਪੈਂਹਠ ਰੁਪਏ ਦੀ ਚਾਰਜਿੰਗ ਹੈ, ਜਾਣੀ ਕਿ ਟੋਟਲ ਤੁਸੀਂ ਸਾਨੂੰ ਦਿਓਗੇ ਪੰਜ ਸੌ ਪੰਜ ਰੁਪਏ। ਹੁਣ ਭਾਵੇਂ ਇਹ ਤੁਸੀਂ ਇਹਦੀ ਸ਼ਿਪਿੰਗ ਫ੍ਰੀ ਸਮਝ ਲਓ, ਭਾਵੇਂ ਤੁਹਾਡੀ ਮਰਜ਼ੀ ਜੋ ਮਰਜ਼ੀ ਸਮਝੋ, ਕਿਉਂਕਿ ਇਹੀ ਸੂਟ ਅਸੀਂ ਪੰਜ ਸੌ ਪੰਜ ਰੁਪਏ ਦਾ ਲਾਉਂਦੇ ਤਾਂ ਕਹਿੰਦੇ ਸ਼ਿਪਿੰਗ ਫ੍ਰੀ ਹੈ। ਠੀਕ ਹੈ ਜੀ, ਸ਼ਿਪਿੰਗ ਅਗਲਾ ਵਿੱਚੋਂ ਕੱਢਦਾ ਜੀ, ਤੁਹਾਨੂੰ ਫ੍ਰੀ ਫੁਰੀ ਕੋਈ ਨਹੀਂ ਕਰਦਾ। ਇਹ ਇਹ ਭੁਲੇਖੇ 'ਚ ਨਾ ਰਿਹਾ ਕਰੋ ਵੀ ਫਲਾਨਾ ਫ੍ਰੀ ਕਰਦਾ, ਉਹ ਤੁਹਾਡੇ ਵਿੱਚੋਂ ਹੀ ਸ਼ਿਪਿੰਗ ਕੱਢੀ ਜਾਂਦੀ ਹੈ, ਤੁਹਾਨੂੰ ਫਿਰ ਫ੍ਰੀ ਕੀਤਾ ਜਾਂਦਾ, ਫਿਰ ਤੁਸੀਂ ਖੁਸ਼ ਹੋ ਜਾਂਦੇ ਵੀ ਸਾਨੂੰ ਫ੍ਰੀ ਫ੍ਰੀ ਆਇਆ। ਇਹੀ ਅਸੀਂ ਸੂਟ ਪੰਜ ਸੌ ਪੰਜ ਦਾ ਕਹਿ ਕੇ ਲਿਖ ਦਿੰਦੇ ਨੀਚੇ, ਕਿਉਂਕਿ ਇਹ ਬ੍ਰਾਂਡ ਦੇ ਸੂਟ ਹੈ, ਖਰਾਬ ਤਾਂ ਹੁੰਦੇ ਨਹੀਂ, ਸਾਨੂੰ ਤਾਂ ਕੋਈ ਕੰਪਲੇਂਟ ਨਹੀਂ ਇਹਨਾਂ ਦੀ। ਅਸੀਂ ਲਿਖ ਦਿੰਦੇ ਸ਼ਿਪਿੰਗ ਫ੍ਰੀ ਹੈ, ਤੁਸੀਂ ਖੁਸ਼ ਹੋ ਜਾਣਾ ਸੀ। ਇਹ ਚਾਰ ਸੌ ਚਾਲੀ ਦਾ ਸੂਟ ਹੈ, ਪੈਂਹਠ ਰੁਪਈਏ ਦੇ ਚਾਰਜਿੰਗ ਹੈ। ਭਾਵੇਂ ਤੁਸੀਂ ਪੰਜ ਸੌ ਦਾ ਪੰਜ ਸੌ ਪੰਜ ਦਾ ਸਮਝ ਕੇ ਇਹਨੂੰ ਇਹਦੀ ਸ਼ਿਪਿੰਗ ਫ੍ਰੀ ਸਮਝ ਲਓ ਤੇ ਭਾਵੇਂ ਸ਼ਿਪਿੰਗ ਵਾਲਾ ਸਮਝ ਲਓ, ਤੁਹਾਡੇ ਤੇ ਡਿਪੈਂਡ ਆ ਜੀ। ਇਸੇ ਬ੍ਰਾਂਡ 'ਚ ਬਹੁਤ ਵਧੀਆ ਇੱਕ ਆ ਮਾਈਆਂ ਵਾਸਤੇ ਆਇਆ ਕਲਰ ਜੀ। ਤੁਹਾਨੂੰ ਕਮੀਜ਼ ਖੋਲ ਕੇ ਦਿਖਾ ਦਿੰਦੇ ਹਾਂ, ਕਿਉਂਕਿ ਸਾਰਾ ਕਮੀਜ਼ ਇਦਾਂ ਹੀ ਹੈ ਜੀ। ਤੇ ਆ ਇਹਦੇ ਨਾਲ ਬਾਟਮ ਹੈ ਜੀ ਡਾਟਸ ਵਾਲੀ। ਆ ਦੇਖੋ, ਬਹੁਤ ਸੋਹਣਾ ਪੀਸ ਹੈ ਇਹ, ਬਹੁਤ ਵਧੀਆ, ਥੋੜਾ ਥੋੜਾ ਹਾਈਲਾਈਟ ਵੀ ਕੀਤਾ ਹੋਇਆ। ਤੇ ਇੱਕ ਆ ਗਿਆ ਜੀ ਕਾਟਨ ਦੇ ਸੂਟ, ਪਿਓਰ ਕਾਟਨ ਦੇ, ਬਹੁਤ ਵਧੀਆ ਚੀਜ਼ ਹੈ ਜੀ ਇਹ। ਆ ਦੇਖੋ, ਆ ਇਹਦੇ ਨਾਲ ਡਿਜ਼ਾਈਨਰ ਸਲਵਾਰ ਹੈ, ਉਹੀ ਇੱਥੇ ਨੀਚੇ ਲੈਸ ਨਾਲ ਲੱਗਿਆ ਹੋਇਆ ਬਾਟਮ ਦੇ ਨਾਲ ਦਾ, ਉਹੀ ਬਾਟਮ ਹੈ ਜੀ। ਓਨਲੀ ਚਾਰ ਸੌ ਚਾਲੀ। ਤੇ ਆ ਹੁਣ ਮੈਂ ਤੁਹਾਨੂੰ ਖੋਲ ਕੇ ਕੀ ਦਿਖਾਵਾਂ, ਇਹਦੇ ਸਾਰੇ ਤੇ ਡਾਟਸ ਬਣੇ ਹੋਏ ਆ ਜੀ। ਆਹ ਦੇਖੋ ਜੀ, ਇਦਾਂ ਹੀ ਡਾਟਸ ਇਹਦੇ ਉੱਪਰ, ਤੇ ਆਹ ਨਾਲ ਦੀ ਦੀ ਡਿਜ਼ਾਈਨਰ ਸਲਵਾਰ ਹੈ, ਉਹੀ ਨੀਚੇ ਪੱਟੀ ਲੱਗੀ ਹੋਈ ਹੈ ਜੀ। ਇਹ ਸੂਟ ਸੀ ਜੀ ਚਾਰ ਸੌ ਚਾਲੀ ਵਾਲੇ, ਤੇ ਹੁਣ ਸੂਟ ਚੱਲਣਗੇ ਜੀ ਪੰਜ ਸੌ ਵਾਲੇ, ਉਹ ਵੀ ਇਹਦੇ ਕਾਟਨ ਦੀਆਂ ਚੁੰਨੀਆਂ ਵਾਲੇ ਆ। ਚਾਰ ਕੁ ਕਲਰ ਉਹ ਹੈ ਜੀ। ਤੁਹਾਨੂੰ ਆਪਾਂ ਇੱਕ ਸੂਟ ਇਹਨਾਂ 'ਚੋਂ ਖੋਲ ਕੇ ਦਿਖਾਉਣੇ ਆ।
ਆ ਦੇਖੋ ਜੀ, ਪੰਜ ਸੌ ਰੁਪਏ ਵਿੱਚ ਪਿਓਰ ਕਾਟਨ ਦਾ ਸੂਟ। ਆ ਦੇਖੋ, ਇਹਦੇ ਗਲੇ ਤੇ ਐਵੇਂ ਵਰਕ ਜਿਹਾ ਹੋਇਆ ਹੋਇਆ। ਹਾਂ, ਗਲੇ ਤੇ ਵਰਕ ਹੈ, ਪਿਓਰ ਕੈਮਰਿਕ ਦਾ ਸੂਟ ਹੈ। ਆ ਦੇਖੋ ਜੀ, ਇਹ ਪੂਰੀ ਭਾਰੀ ਤੋਂ ਭਾਰੀ ਬੁੜੀ ਦਾ ਵੀ ਸੂਟ ਬਣ ਸਕਦਾ, ਕਿਉਂਕਿ ਇਹਦੀ ਜਿਹੜੀ ਆ ਫੁੱਲ ਡਿਜ਼ਾਈਨਿੰਗ ਜੀ ਇਹਦੀ ਪੂਰੀ ਖੁੱਲੀ ਡੁੱਲੀ ਕੀਤੀ ਹੋਈ ਉਹਨਾਂ ਨੇ। ਵੀ ਜਿਵੇਂ ਮਰਜ਼ੀ ਤੁਸੀਂ ਇਹਨੂੰ ਇਹ ਇਹਦਾ ਡਿਜ਼ਾਈਨ ਬਣਾ ਸਕਦੇ ਹੋ, ਵੀ ਪੂਰੇ ਭਾਰੀ ਦਾ ਵੀ ਇਹ ਡਿਜ਼ਾਈਨ ਹੈ ਜਿਹੜਾ ਵਧੀਆ ਸੈੱਟ ਆਊਗਾ। ਤੇ ਆਹ ਇਹਦੀ ਸਲਵਾਰ ਹੈ ਜੀ ਨਾਲ ਦੀ ਪਲੇਨ, ਤੇ ਦੁਪੱਟੇ ਸਾਰਿਆਂ ਦੇ ਸੇਮ ਰਹਿਣਗੇ ਜੀ। ਆਹ ਦੇਖੋ ਜੀ, ਖੁੱਲੇ ਡੁੱਲੇ ਪਿਓਰ ਕਾਟਨ ਦੇ ਦੁਪੱਟੇ। ਆਹ ਦੇਖੋ, ਆਹ ਦੇਖੋ ਜੀ, ਇਹ ਸੂਟ ਆ ਸਿਰਫ ਪੰਜ ਸੌ ਰੁਪਏ ਦਾ। ਆਹ ਦੇਖੋ ਜੀ, ਦਿਸਦਾ ਦੇਖੋ ਦੁਪੱਟਾ। ਆਹ ਦੇਖੋ ਜੀ, ਇਸੇ ਸੂਟ ਦੇ ਵਿੱਚ ਹੈ ਜੀ। ਹੁਣ ਤੁਹਾਨੂੰ ਅਸੀਂ ਦਿਖਾਉਣੇ ਆ ਕਲਰ। ਸੇਮ ਸੂਟ ਦੇ ਵਿੱਚ ਆ ਗਿਆ ਜੀ ਮਸਟਰਡ ਕਲਰ। ਦੇਖੋ, ਜ਼ੂਮ ਕਰਕੇ ਦਿਖਾ ਦੇ ਰੰਗ। Mustard colour, parrot colour. ਆ ਆ ਗਿਆ ਜੀ ਪਿੰਕ ਵੀ ਕਹਿ ਸਕਦੇ ਹੋ, ਗਾਜਰੀ ਜਿਹਾ ਵੀ ਕਹਿ ਸਕਦੇ ਹੋ। ਸੋ ਵੀਡੀਓ ਬਣਾਉਣ ਦੇ ਵਿੱਚ ਕੋਈ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ। ਤੇ ਇਹ ਸੂਟਾਂ ਦੀ ਕੀਮਤ ਸੀ ਪਿਓਰ ਕਾਟਨ ਦੀਆਂ ਚੁੰਨੀਆਂ ਵਾਲਿਆਂ ਦੀ ਸਿਰਫ ਪੰਜ ਸੌ ਰੁਪਈਆ ਜੀ। ਠੀਕ ਹੈ ਜੀ, ਪੈਂਹਠ ਰੁਪਏ ਚਾਰਜ ਦੇ ਵੱਖ ਲੱਗਣਗੇ। ਸੋ ਸਾਡਾ ਪਤਾ ਫਿਰ ਤੋਂ ਦੱਸਦੇ ਹਾਂ ਜੀ, ਮੌੜ ਮੰਡੀ, ਦਸਮੇਸ਼ ਨਗਰ, ਗਲੀ ਨੰਬਰ ਦੋ। ਵੀਡੀਓ ਬਣਾਉਣ 'ਚ ਕੋਈ ਕਮੀ ਰਹਿ ਜਾਂਦੀ ਤਾਂ ਪਲੀਜ਼ ਸਮਝਿਆ ਕਰੋ, ਸਾਡੀਆਂ ਵੀ ਬਹੁਤ ਮਜਬੂਰੀਆਂ ਦੀਆਂ, ਬਹੁਤ ਕੰਮ ਹੁੰਦਾ। ਸਾਰੇ ਕਿਤੇ ਸਾਡੇ ਆਨਲਾਈਨ ਸੂਟ ਜਾਂਦੇ ਆ, ਬਾਹਰਲੀਆਂ ਕੰਟਰੀਆਂ 'ਚ ਵੀ ਜਾਂਦੇ ਆ, ਇੱਥੇ ਵੀ ਜਾਂਦੇ ਆ। ਠੀਕ ਹੈ ਜੀ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।